ਆਓ ਤੁਹਾਨੂੰ ਦਿਖਾਉਂਦੇ ਹਾਂ ਅਖੰਡ ਕੀਰਤਨੀ ਜਥੇ ਦੇ ਸਿੰਘਣੀ ਬੀਜੀ ਅਵਤਾਰ ਕੌਰ ਨਿਮਤ ਅੰਤਿਮ ਅਰਦਾਸ ਦੀਆਂ ਲਾਈਵ ਵੀਡੀਓ। ਅਖੰਡ ਕੀਰਤਨੀ ਇਲਾਹੀ ਬਾਣੀ ਦਾ ਕੀਰਤਨ ਕਰਨ ਵਾਲੇ ਬੀਜੀ ਅਵਤਾਰ ਕੌਰ ਸਿੰਘਣੀ ਜੀ ਦੀ ਆਤਮਿਕ ਸ਼ਾਂਤੀ ਲਈ ਉਹਨਾਂ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਗੁਰਦੁਆਰਾ ਸਿੰਘ ਸਭਾ ਜੇਲ੍ਹ ਰੋਡ ਗੁਰਦਾਸਪੁਰ ਵਿਖੇ ਅਖੰਡ ਕੀਰਤਨੀ ਜਥੇ ਵੱਲੋਂ ਵੈਰਾਗਮਈ ਕੀਰਤਨ ਹੋਇਆ ਅਤੇ ਵਿਛੜੀ ਹੋਈ ਰੂਹ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕੀਤੀ ਗਈ। ਅੰਤਮ ਅਰਦਾਸ ਸਮਾਗਮ ਦੌਰਾਨ ਸਵਰਗੀ ਬੀਜੀ ਅਵਤਾਰ ਕੌਰ ਸਿੰਘਣੀ ਜੀ ਦੀ ਸੁਪੁੱਤਰੀ ਗੁਰਪ੍ਰੀਤ ਕੌਰ ਕੈਲੀਫੋਰਨੀਆ ਵੱਲੋਂ ਆਪਣੀ ਮਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਇਲਾਹੀ ਬਾਣੀ ਦਾ ਕੀਰਤਨ ਕੀਤਾ। ਬੀਜੀ ਅਵਤਾਰ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਕਰਨੈਲ ਸਿੰਘ ਪੀਰ ਮੁਹੰਮਦ ਨੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਦੱਸਿਆ ਕਿ ਬੀਜੀ ਅਵਤਾਰ ਕੌਰ ਸਿੰਘਣੀ ਜੀ ਅਖੰਡ ਕੀਰਤਨੀ ਜਥੇ ਵਿੱਚ ਇਲਾਹੀ ਬਾਣੀ ਦਾ ਬਹੁਤ ਵਧੀਆ ਕੀਰਤਨ ਕਰਦੇ ਸਨ। ਉੱਥੇ ਹੀ ਉਹਨਾਂ ਵੱਲੋਂ ਆਪਣੀ ਪਰਿਵਾਰਕ ਜ਼ਿੰਮੇਵਾਰੀ ਵੀ ਇੱਕ ਹੋਣਹਾਰ ਮਾਂ ਵਜੋਂ ਬਾਖੂਬੀ ਨਿਭਾਈਆਂ, ਜਿਸ ਕਰਕੇ ਉਹਨਾਂ ਦੇ ਸੁਪੁੱਤਰ ਮਨਜੀਤ ਸਿੰਘ ਉਰਫ ਬੱਬੂ, ਕਵਲਜੀਤ ਸਿੰਘ ਉਰਫ ਬਿੱਟਾ ਅਤੇ ਧੀ ਗੁਰਪ੍ਰੀਤ ਕੌਰ, ਧੀ ਦਲਜੀਤ ਕੌਰ, ਸਮੁੱਚੇ ਪਰਿਵਾਰ ਦੇਸ਼ ਵਿਦੇਸ਼ ਵਿੱਚ ਵੈਲ ਸੈਟਲ ਹਨ ਅਤੇ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਜਦ ਕਿ ਆਪਣੀ ਨੇਕ ਕਮਾਈ ਦਾ ਦਸਵੰਧ ਕੱਢ ਕੇ ਮਨੁੱਖਤਾ ਦੀ ਸੇਵਾ ਵਿੱਚ ਹਮੇਸ਼ਾ ਸਹਿਯੋਗ ਕਰਦੇ ਰਹਿੰਦੇ ਹਨ। ਇਸ ਮੌਕੇ ਤੇ ਸੰਦੀਪ ਸਿੰਘ USA, Gurdeep Singh Jalandhar, Rupinder Kaur France, mini Delhi, Veer Pratap Singh Paris, candy Paris, Harpinder Singh, Balwinder Singh, Prabhdeep Singh Sonu, Jaspal Singh, Mann Singh Manna, Narendra Singh Dasuya, Jagdeep Singh Raju America, ਧੰਨ ਧੰਨ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਦੇ ਮੁੱਖ ਸੇਵਾਦਾਰ ਨਿਰਮਲ ਸਿੰਘ, ਸਰਪੰਚ ਐਕਸੀਅਨ ਹਰਭਜਨ ਸਿੰਘ ਸਮੇਤ ਸਮੁੱਚੀ ਟੀਮ, ਰਿਸ਼ਤੇਦਾਰ, ਸੱਜਣ ਮਿੱਤਰ ਹਾਜ਼ਰ ਸਨ। ਸਮਾਗਮ ਦੌਰਾਨ ਗੁਰੂ ਕਾ ਅਤੁੱਟ ਲੰਗਰ ਵਰਤਿਆ। ਆਓ ਪਹਿਲਾਂ ਸਰਵਣ ਕਰਦੇ ਹਾਂ ਇਲਾਹੀ ਬਾਣੀ ਦਾ ਕੀਰਤਨ।
ਉਹ ਗੱਲ ਇਹ ਆ, ਮਾਤਾ ਜੀ ਦੇ ਅਕਾਲ ਚਲਾਣਾ ਕਰ ਜਾਣ ਤੇ ਮੈਂ ਸਮਝਦਾ ਵੀ ਦੁੱਖ ਦਾ ਅਹਿਸਾਸ ਹੈ ਔਰ ਖਾਸ ਕਰਕੇ ਇਹ ਪਰਿਵਾਰ ਸਾਡੇ ਇਲਾਕੇ ਦਾ ਬਹੁਤ ਸਰਵਾਰ ਪਰਿਵਾਰ ਆ ਔਰ ਕਈ ਦੇਰ ਤੋਂ ਵਿਦੇਸ਼ਾਂ 'ਚ ਜਾ ਕੇ ਮਿਹਨਤ ਕਰਕੇ, ਪਰ ਇਹ ਆਪਣੀ ਜੜ੍ਹਾਂ ਨੂੰ ਨਹੀਂ ਭੁੱਲੇ। ਬਾਹਰ ਗਏ ਨੇ, ਤਰੱਕੀਆਂ ਕੀਤੀਆਂ ਨੇ, ਤਰੱਕੀਆਂ ਕਰਨ ਦੇ ਬਾਵਜੂਦ ਵੀ ਆਪਣੀ ਜੜ੍ਹਾਂ ਦੇ ਵਿੱਚ ਆ ਕੇ ਵਾਪਸ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਨੇ।
ਉਹ ਮਾਵਾਂ ਦਾ ਰਿਸ਼ਤਾ ਹੀ ਲੱਖਾਂ ਕਰੋੜਾਂ ਹਜ਼ਾਰਾਂ ਰਿਸ਼ਤਿਆਂ ਨਾਲੋਂ ਇੱਕ ਵਧੀਆ ਰਿਸ਼ਤਾ। ਇਹ ਜੇ ਅੱਜ ਇਹਨਾਂ ਨੇ ਤਰੱਕੀਆਂ ਕੀਤੀਆਂ ਨੇ, ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਆ, ਤੇ ਮਾਂ-ਬਾਪ ਦਾ, ਉਹਨਾਂ ਦੇ ਸੰਸਕਾਰ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਪਰਵਰਿਸ਼ ਅੱਜ ਜਿਹੜੀ ਆ ਉਹ ਇਹਨਾਂ ਦੇ ਲੇਖੇ ਲੱਗੀ ਆ। ਸੋ ਮੈਂ ਸਮਝਦਾ ਵੀ ਸਾਨੂੰ ਮਾਣ ਆ ਇਸ ਪਰਿਵਾਰ ਤੇ ਔਰ ਖਾਸ ਕਰ ਗੁਰਦਾਸਪੁਰ ਦੇ ਵਿੱਚ ਬਹੁਤ ਘੱਟ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਹੜੇ ਇੰਨੀ ਉਚਾਈ ਤੇ ਜਾ ਕੇ ਵੀ ਨੀਵੇਂ ਹੋ ਕੇ ਫਿਰ ਰਹਿਣ। ਸੋ ਅੱਜ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਪਰਮੇਸ਼ਵਰ ਕਿਰਪਾ ਕਰੇ। ਉਹ ਕਰਮਯੋਗੀ ਸ਼ਖਸੀਅਤ ਸੀ, ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਣਾ। ਪਰ ਮੇਰੀ ਅਰਜ਼ੋਈ ਤੇ ਬੇਨਤੀ ਆ ਅਕਾਲ ਪੁਰਖ ਅੱਗੇ ਕਿ ਇਸ ਪਰਿਵਾਰ ਤੇ ਆਪਣਾ ਕਿਰਪਾ ਭਰਿਆ ਹੱਥ ਰੱਖੀਂ, ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖੀਂ। ਉਹਨਾਂ ਦੇ ਜਿਹੜੀਆਂ ਘਾਲਣਾਵਾਂ ਕੀਤੀਆਂ, ਮਿਹਨਤਾਂ ਕਰਕੇ ਅੱਜ ਇਹਨਾਂ ਨੂੰ ਸਮਾਜ ਦੇ ਵਿੱਚ ਖੜ੍ਹੇ ਕੀਤਾ, ਇਹਨਾਂ ਤੇ ਕਿਸੇ ਕਿਸਮ ਦੀ ਤੱਤੀ ਵਾ ਨਾ ਲੱਗੇ ਤੇ ਇਹ ਜਿਹੜੀ ਫੁਲਵਹਿਰੀ ਇਹਨਾਂ ਦੀ ਆ, ਉਹ ਹੱਸਦੀ ਵਸਦੀ ਖਿਲਦੀ ਰਵੇ। ਇਹਨਾਂ ਦੇ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਸਰ, ਦੱਸ ਦਿਓ, ਮਾਤਾ ਅਵਤਾਰ ਕੌਰ ਜੀ ਦੇ ਆਏ ਦੇ ਅੰਤਿਮ ਅਰਦਾਸ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਦੀ ਰੌਸ਼ਨੀ ਦੇ ਵਿੱਚ ਕੋਈ ਵੀ ਪ੍ਰਾਣੀ ਜਦੋਂ ਚਲਾ ਜਾਂਦਾ ਤਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਉਹਨਾਂ ਦੇ ਨਿਮਿਤ ਅਰਦਾਸ ਕਰਦੇ ਹਾਂ। ਮਾਤਾ ਅਵਤਾਰ ਕੌਰ ਜੀ ਦਾ ਜੀਵਨ ਬੜਾ ਸੱਚਾ ਸੁੱਚਾ ਸੀ ਔਰ ਪੂਰਾ ਜੀਵਨ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਖੰਡ ਕੀਰਤਨੀ ਜਥੇ ਦੇ ਵਿੱਚ ਬਤੀਤ ਕੀਤਾ ਔਰ ਆਪਣੇ ਸੁਪੁੱਤਰ ਭਾਈ ਕੰਵਰਜੀਤ ਸਿੰਘ ਜਿਹੜੇ ਬਿੱਟਾ ਜੀ, ਜਿਹੜੇ ਸਾਡੇ ਨਾਲ All India Sikh Students Federation ਦੇ ਵਿੱਚ ਵੱਡੀਆਂ ਸੇਵਾਵਾਂ ਦੇ ਰਹੇ ਆ, ਔਰ ਇਸੇ ਤਰ੍ਹਾਂ ਵੀਰ ਮਨਜੀਤ ਸਿੰਘ ਜੀ ਔਰ ਭੈਣ ਜੀ, ਸਾਰਾ ਪਰਿਵਾਰ ਜਿਹੜਾ ਇਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਪੰਥ, ਪੰਜਾਬ, ਦੇਸ਼, ਦੁਨੀਆ ਦੇ ਵਿੱਚ ਸੇਵਾਵਾਂ ਦਿੰਦੇ ਆ ਰਹੇ ਆ। ਸੋ ਅੱਜ ਦੇਖੋ, ਜਿੰਨੇ ਵੀ ਸਾਡੇ ਸਮਾਜ ਦੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਚੰਗੇ ਸੂਝਵਾਨ ਲੋਕ ਜਿਹੜੇ ਇੱਥੇ ਪਹੁੰਚੇ ਨੇ ਮਾਤਾ ਜੀ ਦੇ ਨਿਮਿਤ ਅਰਦਾਸ ਕਰਨ, ਤੇ ਅਸੀਂ ਵੀ ਆਏ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਵੀ ਕਰਦਾ ਕਿ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਅਵਤਾਰ ਕੌਰ ਜੀ ਦੇ ਭੋਗ ਤੇ ਸਮੂਹ ਅਖੰਡ ਕੀਰਤਨੀ ਜਥਾ ਤੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਏ ਨੇ। ਉਹਨਾਂ ਦਾ ਅੱਜ ਇੱਥੇ ਆਉਣ ਤੇ, ਇਸ ਦੁੱਖ ਦੀ ਘੜੀ ਵਿੱਚ ਦੁੱਖ ਵੰਡਾਉਣ ਤੇ ਮੈਂ ਭਾਈ ਮਨਜੀਤ ਸਿੰਘ ਜੀ ਵੱਲੋਂ, ਕੰਵਲਜੀਤ ਸਿੰਘ ਬਿੱਟਾ ਜੀ ਵੱਲੋਂ, ਦਲਜੀਤ ਕੌਰ ਜੀ ਵੱਲੋਂ ਤੇ ਬੀਬੀ ਭੈਣ ਜੀ ਵੱਲੋਂ, ਸਾਰਿਆਂ ਵੱਲੋਂ, ਭੈਣ ਜੀ ਗੁਰਪ੍ਰੀਤ ਕੌਰ ਤੇ ਭੈਣ ਜੀ ਦਲਜੀਤ ਕੌਰ ਵੱਲੋਂ, ਸਾਰਿਆਂ ਵੱਲੋਂ, ਸਾਰੇ ਪਰਿਵਾਰ ਵੱਲੋਂ ਉਹਨਾਂ ਦਾ ਆਇਆਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।